ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਰੋਡ ਸ਼ੋਅ ਕਰਨ ਦੇ ਲਈ ਅੰਮ੍ਰਿਤਸਰ ਪਹੁੰਚੇ ਨੇ, ਜਿੱਥੇ ਹਾਲ ਬਾਜ਼ਾਰ ਵਿੱਚ ਰੋਡ ਸ਼ੋਅ ਕੱਢ ਕੇ ਲੋਕਾਂ ਨੂੰ ਆਪ ਉਮੀਦਵਾਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ। ਪਰ ਇਸ ਦੌਰਾਨ ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ ਜਿਨ੍ਹਾਂ ਵੱਲੋਂ ਮੁੱਖ ਮੰਤਰੀ ਦੀ ਫੇਰੀ ਦਾ ਵਿਰੋਧ ਕੀਤਾ ਗਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਵੀ ਜਿਹੜਾ ਇੱਥੇ ਸੂਬਾ ਪੱਧਰੀ ਰੋਸ ਮੁਜ਼ਾਹਰਾ ਕਰਨ ਦਾ ਐਲਾਨ ਕੀਤਾ ਗਿਆ ਸੀ। ਆਪਣੀ ਹੱਕਾਂ ਮੰਗਾਂ ਨੂੰ ਲੈ ਕੇ ਕਾਲੀਆਂ ਝੰਡੀਆਂ ਦਿਖਾਉਣ ਦਾ ਫੈਸਲਾ ਕੀਤਾ ਗਿਆ ਸੀ, ਪਰ ਉਹਨਾਂ ਆਗੂਆਂ ਨੂੰ ਅੱਜ ਘਰਾਂ 'ਚ ਹੀ ਨਜ਼ਰਬੰਦ ਕੀਤਾ ਗਿਆ, ਭੰਡਾਰੀ ਪੁਲ ਤੱਕ ਪਹੁੰਚਣ ਤੋਂ ਰੋਕਿਆ ਗਿਆ। ਪਰ ਇਹ ਨੌਜਵਾਨ ਜ਼ਰੂਰ ਇੱਥੇ ਪਹੁੰਚਣ 'ਚ ਕਾਮਯਾਬ ਹੋਏ ਨੇ। ਭਾਜੀ, ਤੁਹਾਡਾ ਕੀ ਨਾਮ ਹੈ ਔਰ ਕੀ ਕਾਰਨ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰਦੇ ਹੋ?
ਮੇਰਾ ਨਾਮ ਸਰ ਸੁਖਵਿੰਦਰ ਸਿੰਘ ਹੈ, ਜ਼ਿਲ੍ਹਾ ਪ੍ਰਧਾਨ ਵੇਰਕਾ ਆਊਟਸੋਰਸ ਮੁਲਾਜ਼ਮ। ਸਰ, ਸਾਡਾ ਇੱਥੇ ਪਹੁੰਚਣ ਦਾ ਮੁੱਖ ਕਾਰਨ ਇਹ ਆ ਵੀ ਪਿਛਲੇ ਲੰਬੇ ਸਮੇਂ ਤੋਂ ਅਸੀਂ ਜਿਹੜਾ ਵਾ ਆਪਣਾ ਹੱਕਾਂ ਦੇ ਲਈ ਜਿਹੜਾ ਵਾ ਸਰਕਾਰ ਨੂੰ ਜਿਹੜੀ ਆਪਣੀਆਂ ਮੰਗਾਂ ਪ੍ਰਤੀ ਜਾਣੂ ਕਰਾਉਂਦੇ ਆਏ ਆ, ਚਾਹੇ ਪਿਛਲੀ ਚੰਨੀ ਸਰਕਾਰ ਹੋਵੇ, ਚਾਹੇ ਕੈਪਟਨ ਸਰਕਾਰ ਹੋਵੇ, ਚਾਹੇ ਬਾਦਲ ਸਰਕਾਰ ਹੋਵੇ। ਅਸੀਂ ਪਿਛਲੇ ਲੰਬੇ ਸਮੇਂ ਤੋਂ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਜਿਹੜੇ ਆ ਨਿਗੂਣੀਆਂ ਤਨਖਾਹਾਂ ਦੇ ਵਿੱਚ ਵੇਰਕਾ ਪਲਾਂਟਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੇ ਆ ਸਾਡੇ ਸਾਥੀ। ਲੇਕਿਨ ਇਹ ਸਰਕਾਰਾਂ ਪਿਛਲੇ ਲੰਮੇ ਸਮੇਂ ਤੋਂ ਸਾਨੂੰ ਲਾਰੇ ਲਾਉਂਦੀਆਂ ਆਈਆਂ, ਚਾਹੇ ਦੂਜੀਆਂ ਸਰਕਾਰਾਂ ਹੋਣ। ਸਾਨੂੰ ਇਹ ਸਰਕਾਰ ਤੋਂ ਬਹੁਤ ਉਮੀਦ ਸੀ। ਅਸੀਂ ਨਾਲ ਲੱਗ ਕੇ ਇਹਨਾਂ ਦੀ ਵਰਕਰੀ ਕਰਕੇ ਇਹਨਾਂ ਨੂੰ ਵੋਟਾਂ ਪਵਾਈਆਂ ਸਾਡੇ ਸਾਥੀਆਂ ਨੇ ਵੀ ਚਲੋ ਦੂਜੀਆਂ ਸਰਕਾਰਾਂ ਜਿਹੜੀਆਂ ਸਾਨੂੰ ਕੁੱਟਦੀਆਂ ਆਈਆਂ, ਸਾਡੇ ਹੱਕਾਂ ਹੱਕ ਮਾਰਦੀਆਂ ਆਈਆਂ, ਇਹ ਸਰਕਾਰ ਤੋਂ ਸਾਨੂੰ ਬਹੁਤ ਉਮੀਦ ਸੀ। ਲੇਕਿਨ ਇਸ ਸਰਕਾਰ ਨੇ ਜਿਹੜੀਆਂ ਸਾਡੀਆਂ ਸਾਰੀਆਂ ਉਮੀਦਾਂ ਤੇ ਜਿਹੜਾ ਵਾ ਪਾਣੀ ਫੇਰਿਆ।
ਭਾਜੀ, ਇੱਕ ਇੱਕ ਸਵਾਲ, ਕੁੱਲ ਕਿੰਨੇ ਕੱਚੇ ਮੁਲਾਜ਼ਮ ਹੈ ਤੇ ਮੁੱਖ ਮੰਗਾਂ ਕੀ ਤੁਹਾਡੀ?
ਸਾਡੇ ਪੂਰੇ ਪੰਜਾਬ ਦੇ ਵਿੱਚ ਵੇਰਕਾ ਦਾ ਪੰਜ ਹਜ਼ਾਰ ਮੁਲਾਜ਼ਮ ਆ। ਸਾਡੀਆਂ ਮੁੱਖ ਮੰਗਾਂ ਇਹੋ ਆ ਵੀ ਜਿਹੜਾ ਠੇਕੇਦਾਰੀ ਤੇ ਸਾਨੂੰ ਰੱਖਿਆ ਗਿਆ ਆ, ਠੇਕੇਦਾਰ ਜਿਹੜਾ ਸਾਡਾ ਹੱਕ ਮਾਰਦਾ, ਸਰਕਾਰ ਕੋ ਪੈਸੇ ਪੂਰੇ ਲੈਂਦਾ, ਲੇਕਿਨ ਸਾਨੂੰ ਜਿਹੜੇ ਅੱਗੇ ਕੱਟ ਕੇ ਤਨਖਾਹ ਦਿੱਤੀ ਜਾਂਦੀ ਆ, ਉਸ ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਵੇ। ਸਾਨੂੰ ਜਿਹੜਾ ਮਹਿਕਮਾ ਤਨਖਾਹ ਦੇਵੇ, ਸਾਨੂੰ ਮਹਿਕਮੇ 'ਚ ਸ਼ਾਮਲ ਕਰਕੇ ਪੱਕਿਆਂ ਕੀਤਾ ਜਾਵੇ।
ਸਰਕਾਰ ਦਾਅਵਾ ਕਰਦੀ ਹੈ ਕਿ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਮੁਲਾਜ਼ਮ ਪੱਕਾ ਕਰ।
ਸਰ, ਸਰਕਾਰ ਤੇ ਵੱਡੇ ਵੱਡੇ ਵਾਅਦੇ ਕਰਦੀ ਆ, ਪਰ ਉਹ ਬੋਰਡਾਂ ਦੇ ਉੱਤੇ ਹੀ ਵਾਅਦੇ ਰਹਿੰਦੇ ਆ, ਉਹ ਗਰਾਊਂਡ ਲੈਵਲ ਤੇ ਕੋਈ ਵਾਅਦਾ ਨਹੀਂ ਇਹਨਾਂ ਦਾ ਪੂਰਾ ਹੋਇਆ। ਹਰ ਇੱਕ ਮੁਲਾਜ਼ਮ ਇਹਨਾਂ ਨੂੰ ਅੱਜ ਜਿਹੜੇ ਮਰਜ਼ੀ ਮੁਲਾ ਡਿਪਾਰਟਮੈਂਟ ਦੇ ਮੁਲਾਜ਼ਮ ਨੂੰ ਪੁੱਛ ਲਓ, ਇਹਨਾਂ ਦੇ ਖਿਲਾਫ ਸਾਰੇ ਹੀ ਇਹਨਾਂ ਨੂੰ ਜਿਹੜਾ ਵਾ ਪਿੱਟ ਸਿਆਪਾ ਹੀ ਕਰਦੇ ਨਜ਼ਰ ਆਉਣਗੇ। ਕਿਸੇ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਆ ਪੁਲਿਸ ਮੁਲਾਜ਼ਮ ਵੀ ਜਿਹੜੇ ਸਾਥੀ ਆ ਇੱਥੇ, ਉਹਨਾਂ ਦੀਆਂ ਵੀ ਉਹ ਵਿਚਾਰੇ ਆਪਣੀ ਡਿਊਟੀ ਪ੍ਰਤੀ ਕਰ ਰਹੇ ਆ, ਲੇਕਿਨ ਪਹਿਲੀ ਵਾਰ ਹੋਇਆ ਵੀ ਜਿਹੜੀ ਇਸ ਇਸ ਮਹੀਨੇ ਉਹਨਾਂ ਦੀ ਸੈਲਰੀ ਜਿਹੜੀ ਵੀਹ ਤਰੀਕ ਤੋਂ ਬਾਅਦ ਸੈਲਰੀ ਪਈ ਆ। ਇਹੋ ਜਿਹੇ ਹਾਲਾਤ ਬਣ ਚੁੱਕੇ ਆ ਸਰਕਾਰ ਦੇ। ਇਹਨਾਂ ਨੇ ਕਰਜ਼ਾ ਤਾਂ ਕੀ ਲਾਉਣਾ ਵਾ, ਉਲਟ ਕਰਜ਼ਾ ਜਿਹੜਾ ਵਾ ਵੱਧ ਚੜਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਸਾਨੂੰ ਸਾਹ ਲੈਣਾ ਵੀ ਜਿਹੜਾ ਵਾ ਮੁਸ਼ਕਲ ਹੋ ਜਾਏਗਾ ਪੰਜਾਬ ਦੇ।
ਭਾਜੀ, ਕੀ ਕੀ ਕਾਰਗੁਜ਼ਾਰੀ ਕੀ ਨਜ਼ਰ ਆ ਰਹੀ ਫਿਰ ਸਰਕਾਰ ਦੀ?
ਕਾਰਗੁਜ਼ਾਰੀ ਤੇ ਬਹੁਤ ਮਾੜੀ ਹੈ ਜੀ, ਲਾਹਨਤ ਵਾਲੀ ਗੱਲ ਹੀ ਹੈ ਜੀ ਇਹਨਾਂ ਸਰਕਾਰ ਤੇ।
ਬਹੁਤ ਬਹੁਤ ਮਾੜੀ ਆ ਤੇ ਐਰਕੀ ਸਾਰੀ ਜਿਹੜੀ ਹੈਗੀ ਆ ਦੁਨੀਆ, ਉਹ ਵੋਟ ਪਾਉਣ ਦੇ ਹੱਕ 'ਚ ਨਹੀਂ ਹੈਗੀ ਇਹਨਾਂ ਨੂੰ।
ਬੜਾ ਵੱਡਾ ਫਤਵਾ ਦਿੱਤਾ ਹੈ ਪੰਜਾਬ ਦੀ ਜਨਤਾ ਨੇ, ਬੜੀਆਂ ਆਸਾਂ ਉਮੀਦਾਂ ਨਾਲ ਸਰਕਾਰ ਚੁਣੀ ਸੀ।
ਸਰ, ਇਹ ਮੁੱਖ ਮੰਤਰੀ ਉਹ ਆ ਜਿਹਨੇ ਵਾਅਦਾ ਕੀਤਾ ਵੀ ਸਾਡੇ ਜੇ ਕੈਬਨਿਟ ਮੰਤਰੀ ਜਾ ਜਾ ਕੇ ਪਿੰਡਾਂ ਵਿੱਚ ਜਾ ਕੇ ਕੰਮ ਕਰਾਉਣਗੇ, ਤੁਹਾਨੂੰ ਚੰਡੀਗੜ੍ਹ ਨਹੀਂ ਆਉਣਾ ਪਏਗਾ। ਇਹ ਉਹ ਮੰਤਰੀ ਆ ਜਿਹੜਾ ਮਤਲਬ ਵੀ ਜਿਹਨੇ ਮਤਲਬ ਉੱਥੇ ਵਾਅਦੇ ਕਰੀ ਜਾਂਦਾ ਸੀ, ਮਤਲਬ ਜਦ ਸਹੁੰ ਚੁੱਕ ਸਮਾਗਮ ਹੋਇਆ ਸੀ, ਇਹਨੇ ਉੱਥੇ ਵਾਅਦਾ ਕੀਤਾ ਵੀ ਜਿਹੜੇ ਕੈਬਨਿਟ ਮੰਤਰੀ ਜਿੰਨੇ ਸਾਡੇ ਬਣਨਗੇ, ਇਹ ਪਿੰਡਾਂ ਜਾ ਕੇ ਕੰਮ ਕਰਨਗੇ, ਤੁਹਾਨੂੰ ਚੰਡੀਗੜ੍ਹ ਨਾ ਆਉਣਾ ਪਏਗਾ। ਤੇ ਹੁਣ ਚੰਡੀਗੜ੍ਹ ਜਾ ਕੇ ਨਹੀਂ ਮਿਲਦੇ ਮੰਤਰੀ ਉਹ ਜਿਹੜੇ ਕੈਬਨਿਟ ਮੰਤਰੀ।
ਪਰ ਸਰਕਾਰ ਤਾਂ ਕਿ ਸਰਕਾਰ ਨੇ ਤਾਂ ਇੱਕ ਹੈਲਪਲਾਈਨ ਨੰਬਰ ਜਾਰੀ ਕਰਤਾ ਕਿ ਘਰੇ ਆ ਕੇ ਮੁਲਾਜ਼ਮ ਤੁਹਾਡਾ ਕੰਮ ਕਰਨਗੇ।
ਸਰ, ਕੋਈ ਨਹੀਂ ਆਉਂਦਾ, ਕਿਤੇ ਨਹੀਂ ਆਉਂਦਾ, ਗੱਲਾਂ ਹੀ ਆ ਬਸ। ਨੰਬਰ ਹੀ ਜਾਰੀ ਕੀਤਾ ਵਾ ਬਸ, ਲੱਗਦਾ ਲੁਗਦਾ ਨਹੀਂ ਜੋ ਨੰਬਰ, ਕਹਿਣ ਦੀ ਗੱਲ ਆ, ਪਰ ਨੰਬਰ ਨਹੀਂ ਜੋ ਲੱਗਦਾ। ਬਾਕੀ ਇਹ ਸਰਕਾਰ ਨੇ ਕੰਮ ਕੋਈ ਨਹੀਂ ਕੀਤਾ, ਕੰਮ ਨੂੰ ਵੋਟਾਂ ਪੈਂਦੀਆਂ ਸਰ।
ਭਾਈ, ਦੋ ਸਾਲਾਂ 'ਚ ਤੁਹਾਡੀ ਮੁਲਾਕਾਤ ਨਹੀਂ ਹੋ ਪਾਈ ਸੀ
ਸਰ, ਦੋ ਸਾਲ ਮੈਂ ਤੁਹਾਨੂੰ ਦੱਸਦਾ ਵੀ ਸਾਨੂੰ ਇਹ ਸਰਕਾਰ ਨੇ ਜਿਹੜੀ ਆ ਵੱਖ-ਵੱਖ ਥਾਵਾਂ ਤੇ ਅਸੀਂ ਪ੍ਰੋਟੈਸਟ ਕਰਦੇ ਆਏ ਆ। ਅਸੀਂ ਜਦੋਂ ਵੀ ਧਰਨਾ ਲਾਉਂਦੇ, ਸਾਨੂੰ ਮੀਟਿੰਗ ਲੈਣ ਵਾਸਤੇ ਧਰਨਾ ਲਾਉਣਾ ਪੈਂਦਾ ਸਰ। ਜੇ ਆਪਾਂ ਕਿਤੇ ਧਰਨਾ ਲਾਉਣਾ, ਸਾਨੂੰ ਜਿਹੜੀ ਆ ਮੀਟਿੰਗ ਦਿੱਤੀ ਜਾਂਦੀ ਆ। ਵੀਹ ਲਿਖਤੀ ਲੈਟਰ ਜਿਹੜੀ ਆ ਸਰਕਾਰ ਵੱਲੋਂ ਸਾਨੂੰ ਭੇਜੀ ਗਈ ਹੈ ਸਾਡੀ ਯੂਨੀਅਨ ਦੇ ਨਾਂ ਤੇ, ਲੇਕਿਨ ਜਦੋਂ ਸਾਡੇ ਨੁਮਾਇੰਦੇ ਇੱਥੋਂ ਚੰਡੀਗੜ੍ਹ ਜਾਂਦੇ ਆ ਮੀਟਿੰਗ ਵਾਸਤੇ, ਉੱਥੇ ਜਾ ਕੇ ਉਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ।
ਯਾਨੀ ਵੀਹ ਵਾਰੀ ਟਾਈਮ ਫਿਕਸ ਕਰਕੇ, ਸਮਾਂ ਤਰੀਕ ਤੈਅ ਕਰਕੇ ਤੇ ਮੁੱਖ ਮੰਤਰੀ ਵੱਲੋਂ ਮੁਲਾਕਾਤ ਨਹੀਂ ਕੀਤੀ।
ਨਹੀਂ ਕੀਤੀ ਗਈ ਸਰ। ਵੀਹ ਵਾਰੀ ਜਦੋਂ ਸਾਡੇ ਸਾਥੀ ਇੱਥੋਂ ਦੇਖ ਲਓ ਦੋ ਸੌ ਦੋ ਸੌ ਕਿਲੋਮੀਟਰ ਤੋਂ ਵਿਚਾਰੇ ਦਸ ਦਸ ਹਜ਼ਾਰ ਦੇ ਵਿੱਚੋਂ ਪੈਸੇ ਖਰਚ ਕੇ ਕਿੱਦਾਂ ਜਾਂਦੇ ਆ, ਉੱਥੇ ਜਾ ਕੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਵੀ ਸੀਐਮ ਸਾਹਿਬ ਬਿਜ਼ੀ ਆ ਜਾਂ ਉਹਨਾਂ ਦੇ ਰੁਝੇਵੇਂ ਆ, ਕਿੰਨਾ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਤੇ ਦੋ ਸਾਲ ਦੇ ਵਿੱਚ ਇਹਨਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਆ ਵੀ ਸਾਡੇ ਨਾਲ ਬਹਿ ਕੇ ਗੱਲ ਤੇ ਕਰੋ ਕੋਈ ਮਸ
ਅੱਜ ਫਿਰ ਕਿਸ ਤਰ੍ਹਾਂ ਰੋਸ ਮੁਜ਼ਾਹਰਾ ਕੀਤਾ, ਕਿਸ ਤਰ੍ਹਾਂ ਆਪਣਾ ਸਰਕਾਰ ਤੱਕ ਰੋਸ ਪਹੁੰਚਣ ਦਿੱਤਾ, ਮੁਲਾਕਾਤ ਕਰਨ ਦਿੱਤੀ ਹੈ?
ਨਹੀਂ ਸਰ ਪਹੁੰਚੇਗਾ,
ਰੋਕ ਲਿਆ ਪੁਲਿਸ ਨੇ
ਬਹੁਤ ਰੋਕ ਲਿਆ।
ਸਾਡੇ
ਅਸੀਂ ਆਪਣੇ ਅਸੀਂ ਪੈਦਲ ਚੱਲ ਕੇ ਆਏ, ਆਪਣੀ ਪੰਜ ਕਿਲੋਮੀਟਰ ਬਾਈਕ ਪਿੱਛੇ ਲਾ ਕੇ ਅਸੀਂ ਪੰਜ ਕਿਲੋਮੀਟਰ ਚੱਲ ਕੇ ਆਏ, ਕਿਉਂਕਿ ਬਾਈਕ ਅੱਗੇ ਨਹੀਂ ਆਉਣ ਦੇ ਰਹੇ।
ਤੇ ਪਰ ਮੁਲਾਕਾਤ ਨਹੀਂ ਹੋ ਪਾਈ।
ਨਹੀਂ ਹੋ ਪਾਈ।
ਵੀ ਸਾਡੇ ਜਿਹੜੇ ਮੇਨ ਸਾਡੇ ਸੂਬਾ ਪ੍ਰਧਾਨ ਆ, ਉਹਦੇ ਘਰ ਜਾ ਕੇ ਸਵੇਰ ਦੇ ਦਸ ਮੁਲਾਜ਼ਮ ਬੈਠੇ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਵੀ ਤੁਸੀਂ ਜਾ ਕੇ ਉੱਥੇ ਵਿਰੋਧ ਨਾ ਕਰੋ। ਮੇਰੇ ਘਰ ਆਪ ਗਏ, ਮੈਂ ਪਤਾ ਨਹੀਂ ਕਿੱਦਾਂ ਆ ਕੇ ਇੱਥੇ ਲੁਕਿਆ ਛਿਪੇ ਕਰਕੇ ਵੀ ਇੱਥੋਂ ਤੱਕ ਪਹੁੰਚਿਆ ਸਾਡੇ ਸਾਥੀ।
ਹੁਣ ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ? ਚੋਣਾਂ ਸਿਰ ਤੇ ਹੈ, ਕਿਸ ਤਰ੍ਹਾਂ ਆਪਣਾ ਰੋਸ ਜਤਾਓਗੇ?
ਸਾਡਾ ਸਾਫ਼ ਏਜੰਡਾ ਆ, ਜਿੱਥੇ ਜਿੱਥੇ ਇਹਨਾਂ ਦੇ ਮੰਤਰੀ ਐਮਐਲਏ ਜਾਣਗੇ, ਅਸੀਂ ਇਹਨਾਂ ਦਾ ਤਿੱਖਾ ਵਿਰੋਧ ਕਰਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੀਆਂ ਜਿਹੜੀਆਂ ਮੰਗਾਂ ਵਾ ਬਿਲਕੁਲ ਜਾਇਜ਼ ਆ। ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਵਿੱਚ ਦੱਸੋ ਵੀ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਸਕਦਾ? ਤੇ ਜੇ ਇਹਨਾਂ ਨੇ ਵਾਅਦੇ, ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਜੇ ਵਾਅਦੇ ਕੀਤੇ ਆ ਉਹ ਤੁਸੀਂ ਵਾਅਦੇ ਪੂਰੇ ਕਰੋ, ਗੱਲ ਖਤਮ। ਤੁਸੀਂ ਜੇ ਕਿਹਾ ਸੀ ਮੁਲਾਜ਼ ਕੱਚੇ ਮੁਲਾਜ਼ਮਾਂ ਦੇ ਹੱਕ 'ਚ ਸਾਡਾ ਹਰਾ ਪੈਨ ਚੱਲੂਗਾ, ਕਿੱਥੇ ਗਿਆ ਹਰਾ ਪੈਨ? ਦੋ ਸਾਲ 'ਚ ਸਾਨੂੰ ਹਰਾ ਪੈਨ ਕੀ ਦਿਖਣਾ? ਇਹਨਾਂ ਦੇ ਤਾਂ ਮੀਟਿੰਗ ਦੀ ਸਾਡੇ ਨਾਲ ਕਰਨ ਤੋਂ ਜਿਹੜੇ ਭੱਜਦੇ ਪਏ ਆ, ਇਹਨਾਂ ਨੇ ਕੀ ਕਰਨਾ ਸਾਡਾ ਹੱਲ?
ਇਹ ਨੇ ਵੇਰਕਾ ਮਿਲਕ ਪਲਾਂਟ ਦੇ ਕੱਚੇ ਮੁਲਾਜ਼ਮ, ਜਿਨ੍ਹਾਂ ਵੱਲੋਂ ਸੂਬੇ ਭਰ ਦੇ ਵਿੱਚ ਜੋ ਹੈ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਰਕਾਰ ਪ੍ਰਤੀ ਆਪਣੀ ਨਾਰਾਜ਼ਗੀ ਜਤਾਈ ਜਾ ਰਹੀ ਹੈ, ਕਿਉਂਕਿ ਦੋ ਸਾਲਾਂ ਦੇ ਵਿੱਚ ਵਾਅਦਾ ਵਫਾ ਕਰਨਾ ਤਾਂ ਦੂਰ ਦੀ ਗੱਲ, ਵੀਹ ਵਾਰ ਸਮਾਂ ਦੇ ਕੇ ਮੁਲਾਕਾਤ ਕਰਨ ਤੋਂ ਵੀ ਟਾਲ ਵੱਟੀ ਗਈ ਹੈ। ਤੋ ਜਿਸ ਦੇ ਚੱਲਦਿਆਂ ਲੋਕ ਸਭਾ ਚੋਣਾਂ ਦੇ ਦੌਰਾਨ ਇਹਨਾਂ ਕੱਚੇ ਮੁਲਾਜ਼ਮਾਂ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।